ਫਾਜ਼ਿਲਕਾ ਦੇ ਪਿੰਡ ਘੁਬਾਇਆ ਵਿੱਚ ਘਰੇਲੂ ਵਿਵਾਦ ਨੂੰ ਲੈ ਕੇ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਧਿਰਾਂ ਆਪਸ ਵਿੱਚ ਭਿੜ ਗਈਆਂ ਹਨ। ਘਟਨਾ ਦੀ ਬਣਾਈ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਦੌਰਾਨ ਔਰਤਾਂ ਵੀ ਇਸ ਝਗੜੇ ਵਿੱਚ ਦਿਖਾਈ ਦੇ ਰਹੀਆਂ ਹਨ। ਉੱਥੇ ਮੌਕੇ ਉੱਤੇ ਪੁੱਜੇ ਪੁਲਿਸ ਮੁਲਾਜ਼ਮਾਂ ਨੇ ਝਗੜਾ ਕਰ ਰਹੇ ਲੋਕਾਂ ਨੂੰ ਹਟਾ ਕੇ ਮਾਮਲਾ ਸ਼ਾਂਤ ਕਰਵਾਇਆ। ਹਸਪਤਾਲ ਵਿੱਚ ਜੇਰੇ ਇਲਾਜ ਪਿੰਡ ਚੱਕ ਬਜੀਦਾ ਦੇ ਰਹਿਣ ਵਾਲੇ ਰਾਜ ਸਿੰਘ ਨੇ ਦੱਸਿਆ ਕਿ ਪਹਿਲਾਂ ਤੋਂ ਹੀ ਉਹਨਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਹੈ। ਇਸ ਵਿੱਚ ਉਹਨਾਂ ਨੇ ਦੋਸ਼ ਲਗਾਇਆ ਕਿ ਉਹਨਾਂ ਉੱਤੇ ਨਜਾਇਜ਼ ਤੌਰ ਉੱਤੇ ਪਹਿਲਾਂ ਵੀ ਪਰਚੇ ਦਰਜ ਕਰਵਾਏ ਗਏ ਹਨ। ਉਹਨਾਂ ਆਪਣੀ ਭੈਣ ਨੂੰ ਲੈਣ ਲਈ ਪਿੰਡ ਘੁਬਾਇਆ ਜਾਣਾ ਸੀ। ਉਹਨਾਂ ਨੂੰ ਲੈ ਕੇ ਜਿਸ ਨੂੰ ਉਹ ਵਾਪਸ ਆਉਣ ਲੱਗੇ ਤਾਂ ਘੁਬਾਇਆ ਪਿੰਡ ਵਿੱਚ ਹੀ ਉਕਤ ਲੋਕਾਂ ਨੇ ਉਹਨਾਂ ਨੂੰ ਘੇਰ ਲਿਆ ਅਤੇ ਉਹਨਾਂ ਦੀ ਗੱਡੀ ਦੀ ਜਿੱਥੇ ਭੰਨ ਤੋੜ ਕੀਤੀ ਗਈ, ਉੱਥੇ ਉਹਨਾਂ ਨੂੰ ਗੱਡੀ ਤੋਂ ਬਾਹਰ ਕੱਢ ਕੇ ਉਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਇਸ ਦੌਰਾਨ ਮਾਹੌਲ ਤਣਾਅਪੂਰਨ ਬਣ ਗਿਆ, ਜਿਸ ਨੂੰ ਪੁਲਿਸ ਨੇ ਆਣ ਕੇ ਸ਼ਾਂਤ ਕਰਵਾਇਆ। ਵੀਡੀਓ ਜੋ ਵਾਇਰਲ ਹੋਈ, ਉਸ ਵਿੱਚ ਇੱਕ ਔਰਤ ਬੇਸਬਾਲ ਫੜੀ ਵੀ ਦਿਖਾਈ ਦੇ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਇਹਨੂੰ ਮਾਰ, ਇਹਨੂੰ ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਇਹਨੂੰ ਮਾਰ, ਇਹਨੂੰ ਮਾਰ ਹੁਣ।
ਬੱਚੇ ਨੂੰ ਕਿੰਨੇ ਬਕਵਾਸ ਬੱਚੇ ਨੂੰ ਕਿੰਨੇ ਬਕਵਾਸ ਕਿੰਨੇ ਬਕਵਾਸ ਮਾਰੇ ਮਾਰੇ, ਜਾ ਲਾ ਲੈ।
ਚਲ ਆ ਜਾ।
ਕਰਾ ਲੈ, ਕਰਾ ਲੈ।
ਹੁਣ ਮਾਰ।
ਮਾਰਾਂ ਦੀ, ਮਾਰਾਂ ਦੀ, ਮਾਰਾਂ ਦੀ, ਮਾਰਾਂ ਦੀ।
ਮਾਰ ਇਹਨੂੰ। ਮਾਰ, ਮਾਰ।
ਤੂੰ ਤਾਂ ਬਕਵਾਸ ਕੀਤੀ ਨਾ ਇੱਥੇ। ਤੈਨੂੰ ਮੈਂ ਕੀ ਵਾਰਿੰਗ ਦਿੱਤੀ, ਕੀ ਦਿੱਤੀ ਤੈਨੂੰ? ਕੀ ਕਿਹਾ ਮੇਰੇ ਬੱਚੇ ਨੂੰ ਫਾਲਤੂ ਆਤ ਗੱਲ ਪਈ ਹੁੰਦੀ, ਕੀ ਗਲਤੀ ਹੈ ਦੱਸ?
ਉਹਨੂੰ ਕਹਿ ਪੈ- ਕਹਿ ਇਹਨੂੰ ਨਕਰੀ, ਠੀਕ ਹੈ?
ਉਹਦੀ ਗਲਤੀ ਕੀ ਉਹਦੀ ਗਲਤੀ ਕੀ ਹੈਗੀ?
ਦਿਮਾਗ ਤੋਂ ਉਹਨੂੰ ਉਹ ਗੱਡੀ ਮਾਰੀ, ਇਹ ਦੱਸ, ਇਹ ਗੱਡੀ ਗੱਡੀ ਕਹਿ ਤੇ ਗੱਡੀ ਮਾਰ, ਗੱਡੀ ਦੀ ਗੱਲ ਗੱਲ ਕਰ, ਗੱਡੀ ਨਾਲ ਆਪਣਾ ਮਾਰ ਉੱਥੇ, ਉੱਥੇ ਕਰ ਗੱਡੀ ਨਾਲ ਗੱਲ, ਮਾਰ ਉੱਥੇ, ਉੱਥੇ ਕਰ, ਉੱਥੇ ਗੱਲ ਕਰ, ਉੱਥੇ ਉੱਥੇ ਉਹ ਗੱਡੀ ਤੇ ਮਾਰੀ ਤੂੰ ਇੱਟਾਂ ਮਾਰ ਉਹਨੂੰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ, ਉੱਥੇ ਗੱਲ ਕਰ। ਬਾਈ ਮੇਰੀ ਗਲਤੀ ਹੈਗੀ ਕੋਈ? ਆ ਬਾਈ ਸਾਰੇ ਖੜੇ ਨੇ ਦੁਕਾਨਾਂ, ਕੋਈ ਗਲਤੀ ਹੈਗੀ ਮੇਰੀ? ਨਹੀਂ ਨਹੀਂ, ਮੇਰੀ ਗਲਤੀ ਹੈਗੀ ਹੈ, ਦੱਸੋ। ਮੇਰੀ ਗਲਤੀ ਹੈਗੀ ਹੈ, ਦੱਸੋ ਬਾਈ। ਇਹ ਗਲਤੀ ਸਾਰੇ ਖੜੇ ਨੇ, ਗਲਤੀ ਗੱਡੀ ਹੈਗੀ ਤੇ ਗਲਤੀ ਹੈਗੀ, ਦੱਸੋ।
ਕਾਪੇ ਲੈ ਕਾਪੇ ਲੈ।
ਹੈ ਬਾਈ, ਸਾਰੇ ਖੜੇ ਨੇ। ਹਾਂ, ਇੱਧਰ ਇੱਧਰ ਉਧਰ ਗੱਲ ਕਰ ਮਾਸੀ ਨਾਲ, ਉਧਰ ਗੱਲ ਕਰ, ਉਧਰ ਉਧਰ ਗੱਲ ਕਰ, ਉਧਰ ਉਧਰ ਗੱਲ ਕਰ, ਉਧਰ ਉਧਰ ਗੱਲ ਕਰ। ਨਹੀਂ, ਉਧਰ ਉਧਰ ਗੱਲ ਕਰ। ਉਹਨੂੰ ਕਿਤੇ ਉਹਨੂੰ ਉਹ ਤੋੜੀ ਗੱਡੀ। ਦੁਬਾਰਾ ਦੁਬਾਰਾ ਗੱਡੀ ਮਾਰੀ, ਮ- ਦੁਬਾਰਾ ਦੁਬਾਰਾ ਮਾਰ ਗੱਡੀ ਨੂੰ। ਮੈਂ ਕਰ ਗੱਡੀ ਵੀਡੀਓ ਬਣਾ, ਮੈਂ ਤੇਰੇ ਫਿਰ ਦਾਨਾ ਮੈਂ ਤੇਰੀ। ਹਾਂ ਆ ਬਾਈ, ਆ ਗੱਡੀ ਤੋੜੀ ਨੇ, ਠੀਕ ਨਾ? ਆ ਪ੍ਰਧਾਨ ਖੜੇ ਨੇ ਸਾਰੇ, ਆ ਖੜੇ ਨੇ ਤੁਸੀਂ ਸਾਰੇ। ਭੱਜ ਕੇ ਜਾਣੀ ਹੁਣ, ਭੱਜ ਕੇ ਜਾਣੀ। ਹਾਂ।
ਜ਼ਮੀਨੀ ਝਗੜਾ ਪਹਿਲਾਂ ਚੱਲ ਰਿਹਾ ਜੀ।
ਜੀ।
ਜਿਹਦੇ ਵਿੱਚ ਪਹਿਲਾਂ ਸਾਡੇ ਪਰਚੇ ਸਾਡੇ ਦੇ ਨਾਲ ਨਜਾਇਜ਼ ਕਰਾਏ ਸੀਗੇ ਮੇਰੇ ਸਿਸਟਰ ਨੇ ਆਪਣੇ ਅਰਨੀਵਾਲ ਤੋਂ ਉਹਨਾਂ ਨੂੰ ਬਾਏ ਤੋਂ ਮੈਂ ਲੈਣ ਗਿਆ ਸੀਗਾ ਤੇ ਉੱਥੋਂ ਲੈ ਕੇ ਵਾਪਸ ਆਉਣ ਲੱਗਾ ਤੇ ਰਸਤੇ 'ਚ ਇਹਨਾਂ ਵੀ ਨਾਲ ਹੀ ਤੇ ਅੱਡੇ 'ਤੇ ਮੈਨੂੰ ਰੋਕ ਲਿਆ।
ਜੀ।
ਭਾਬੀ ਨੇ ਪਹਿਲਾਂ ਮੇਰੇ ਇੱਟਾਂ ਮਾਰੀਆਂ ਗੱਡੀ ਨੂੰ, ਉਸ ਪਿੱਛੇ ਮੇਰੇ ਗਲੇ ਤੋਂ ਖਿੱਚ ਕੇ ਬਾਹਰ ਕੱਢਿਆ। ਬਾਹਰ ਕੱਢ ਕੇ ਉਸ ਪਿੱਛੇ ਮੇਰੇ ਨਾਲ ਕੁੱਟਮਾਰ ਕੀਤੀ। ਉਸ ਪਿੱਛੇ ਪੰਜ ਸੱਤ ਹੋਰ ਬੰਦੇ ਆ ਗਏ। ਕੋਈ ਸਰ ਕਿਸੇ ਤਰ੍ਹਾਂ ਦੀ ਕੋਈ ਕਾਰਨ ਨਹੀਂ ਸੀਗਾ। ਮੈਂ ਤਾਂ ਆਪਦਾ ਪਰਿਵਾਰ ਨੂੰ ਰਿਸ਼ਤੇ ਲੈ ਕੇ ਤੇ ਵਾਪਸ ਕਰਨ ਚੱਲਿਆ ਸੀਗਾ ਜੀ।
ਹੂੰ।
ਤੇ ਅੱਗੋਂ ਨਾ ਘੇਰ ਲਿਆ ਇਹਨਾਂ। ਪਹਿਲਾਂ ਮਸ਼ਵਰਾ ਸੀ ਲੜਾਈ ਦਾ ਨਾ ਉਹਨਾਂ ਦੀ ਡਾਂਗਾ ਤੋਂ ਸੁੱਟ ਲੈ ਪਹਿਲਾਂ ਬੈਠੇ ਸੀ, ਪਰਿਵਾਰ ਮੇਰਾ ਬਾਅਦ ਚ ਆਇਆ ਜੀ। ਇਹਨਾਂ ਕੋਈ ਜੋ ਵੀ ਸੀ ਬੇਸਬਾਲਾਂ ਜਾਂ ਵੀ ਨਗਾਕੀ ਵੀ ਸਾਰਾ ਕੰਮ ਇਹਨਾਂ ਪਹਿਲਾਂ ਹੀ ਆਦਾ ਰੱਖੀ ਬੈਠੇ ਸੀ ਕੁੱਟਣ ਵਾਸਤੇ।
ਹੂੰ।
ਤਾਂ ਇਸ ਮੈਂ ਆਪਦੇ ਵੀ ਕਾਰਵਾਈ ਕਰਾਉਣਾ ਚਾਹੁੰਦਾ ਵੀ ਮੈਨੂੰ ਪ੍ਰਸ਼ਾਸਨ ਦਾ ਵੀ ਇਨਸਾਫ ਦਿਵਾਵੇ ਕਿਰਪਾ ਕਰਕੇ। ਤਾਂ ਸਾਡੇ ਜ਼ਮੀਨੀ ਝਗੜਾ ਸੀ ਖੇਤ ਦਾ, ਉਦੋਂ ਸਾਡੇ ਤੇ ਨਜਾਇਜ਼ ਛੱਬੀ ਦੇ ਪਰਚੇ ਕਰਵਾਏ।
ਅੱਛਾ।
ਉਹਦੀ ਐਨਕੁਆਇਰੀ ਚੱਲਦੀ ਹੈ ਜੀ।
ਇਹ ਕੱਲ ਪਰਸੋਂ ਇਹਨਾਂ ਦਾ ਅਹ, ਕੈਲਾਸ਼ ਰਾਣੀ ਤੇ ਆਪਣੇ ਰਾਜ ਸਿੰਘ ਦਾ, ਦੋਨਾਂ ਧਿਰਾਂ ਦਾ ਆਪਸ ਵਿੱਚ ਕੋਈ ਘਰੇਲੂ ਡਿਸਪਿਊਟ ਲੈ ਕੇ ਇਹਨਾਂ ਦਾ ਉੱਥੇ ਝਗੜਾ ਹੋਇਆ ਸੀਗਾ ਬੱਸ ਅੱਡਾ ਘੁਬਾਇਆ ਤੇ ਤੇ ਜਿਹੜਾ ਉਸ ਸੰਬੰਧੀ ਜਿਹੜਾ ਇਹ ਦੋਨੋਂ ਧਿਰਾਂ ਐਡਮਿਟ ਹੋਈਆਂ ਨੇ, ਮੈਨੂੰ ਪਤਾ ਲੱਗਿਆ। ਬਾਕੀ ਜਿਹੜਾ ਹੈ ਜਿੱਦਾਂ ਦਾ ਕੋਈ ਬਿਆਨ ਲਿਖਾਉਣਗੇ, ਉਸ ਸੰਬੰਧੀ ਜਿਹੜੀ ਇਹ ਤਸਦੀਕ ਕਰਕੇ ਕਾਰਵਾਈ ਕੀਤੀ ਜਾਵੇਗੀ। ਹਾਂ, ਉਹਦੇ ਸੰਬੰਧੀ ਅਜੇ ਅਮ, ਬਿਆਨਾਂ 'ਚ ਪਤਾ ਲੱਗੂਗਾ ਵੀ ਕਾਰ ਲਈ ਹੈ ਜਾਂ ਨਹੀਂ। ਉਹ ਉਸ ਸੰਬੰਧੀ ਜਿਹੜਾ ਚੌਂਕੀ ਇੰਚਾਰਜ ਨੂੰ ਪਤਾ ਹੈ ਵੀ ਲਈ ਕਿ ਨਹੀਂ।
ਜੀ।